ਸਭ ਤੋਂ ਪਹਿਲਾਂ ਤਾਂ ਮੇਰੇ ਚਾਹਣ ਵਾਲੇ ਮੇਰੇ ਭੈਣ ਭਰਾਵਾਂ ਨੂੰ ਲਾਲੀ ਬਟਾਲੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਮਿੱਤਰੋ, ਕਰ ਲੋ ਅੱਖਾਂ ਸ਼ਾਰਪ ਤੇ ਫੜ ਲੋ ਹੱਥਾਂ ਦੇ ਵਿੱਚ ਚਾਹ ਵਾਲੇ ਕੱਪ ਤੇ ਆ ਜਾਓ ਪੱਖਿਆਂ ਦੇ ਸਾਹਮਣੇ ਤੇ ਤੁਹਾਨੂੰ ਸੈਰ ਕਰਾਉਂਦੇ ਅੱਜ ਜਰਮਨ ਦੇ ਇਹੋ ਜਿਹੇ ਪਿੰਡ ਦੀ ਜਿਹੜਾ ਜੰਨਤ ਵਿੱਚ ਵਸਿਆ ਵਾ। ਜੰਨਤ ਵਿੱਚ ਤਾਂ ਕਰਕੇ ਕਿਹਾ ਕਿ ਬਿਲਕੁਲ ਇੱਥੇ ਤੇ ਇੰਟਰਨੈਟ ਦੀ ਰੇਂਜ ਵੀ ਘਟ ਗਈ ਆ, ਵੀ ਇੰਨੀ ਉਚਾਈ ਤੇ ਆਇਆ ਤੇ ਇੰਨੇ ਸੋਹਣੇ ਪਹਾੜਾਂ 'ਚ ਆਇਆ ਤੇ ਇੰਨਾ ਘੈਂਟ ਕੰਮ ਆ ਜਿਹਨੂੰ ਕਹਿ ਸਕਦੇ ਆ। ਤੇ ਕਿਸਾਨਾਂ ਦਾ ਪਿੰਡ ਆ, ਸੋਹਣਾ ਸੁਥਰਾ ਪਿੰਡ ਆ। ਤੇ ਆ ਜੰਗਲ ਦੇ ਵਿੱਚ ਮੰਗਲ ਲੱਗੇ ਪਏ ਬਾਬਿਓ। ਜਿਹੜੀ ਤੁਹਾਨੂੰ ਮੈਂ ਮੇਨ ਚੀਜ਼ ਦਿਖਾਉਣੀ, ਮੈਂ ਦੂਰ ਹੋ ਜਾਣਾ ਮੁੜ ਕੇ। ਆਓ ਦੇਖੋ ਕਿ ਇੰਨੀ ਉਚਾਈ ਤੇ ਆ ਮੈਂ ਕਿ ਬੱਦਲ ਵੀ ਜਿਹੜੇ ਆ ਨਾ, ਬੱਦਲ ਵੀ ਜਿਹੜੇ ਆ ਉਹ ਵੀ ਧਰਤੀ ਨਾਲ ਖਹਿਣ ਡੇ ਆ। ਕਿੱਡਾ ਪਿਆਰਾ ਸੀਨ ਆ। ਆ ਕਿਸਾਨਾਂ ਦੀ ਜਿਹੜੀ ਹੈਗੀ ਆ ਆਪਣੇ ਪਰਾਲੀ ਤੂੜੀ ਇਕੱਠੀ ਕੀਤੀ ਹੋਈ ਹੈ ਰੋਲੇ ਬਣਾ ਕੇ ਗਾਵਾਂ ਵਾਸਤੇ। ਕੈਮਰੇ ਦੇ ਨਾਲ ਮੈਂ ਤੁਹਾਨੂੰ ਦਿਖਾਉਣਾ ਤੇ ਆਓ ਦੇਖੋ, ਜਿਉਂ ਜਿਉਂ ਗਾੜੀ ਜਾਂਦਾ ਜਾਣਾ ਨਾ, ਬੱਦਲ ਤੁਹਾਨੂੰ ਨੇੜੇ ਦਿਖਣੇ ਆ। ਇਹ ਤੋਂ ਬਿਹਤਰ ਇਹ ਆ ਕਿ ਤੁਸੀਂ ਆਹ ਦੇਖਿਓ ਤੇ ਬਾਬਿਓ ਗੋਰੇ ਕਿਉਂ ਇੰਨੇ ਗੋਰੇ ਚਿੱਟੇ ਆ, ਜਰਮਨ ਸਵਰਗ ਕਿਉਂ ਆ? ਮੇਰੇ ਮਨ ਦੀਆਂ ਗੱਲਾਂ ਨੇ ਕਿ ਮਹਾਰਾਜ ਨੇ ਇਹਨਾਂ ਦੀ ਝੋਲੀ ਵਿੱਚ ਬਹੁਤ ਕੁਝ ਪਾਇਆ। ਪਾਇਆ ਸਾਡੇ ਵੀ, ਪਰ ਸਾਡੇ ਵਾਲੇ ਖਵਾ ਬੈਠੇ ਆ। ਆਹ ਦੇਖੋ, ਸਾਡੇ ਵਾਲੇ ਖਵਾ ਇਦਾਂ ਬੈਠੇ ਆ ਕਿ ਪਾ ਪੌਣ ਗੰਦੀ ਕਰਤੀ, ਪਾਣੀ ਗੰਦਾ ਕਰਤਾ, ਰੁੱਖ ਵੱਢ ਤੇ। ਰੁੱਖ ਤੇ ਚਲੋ ਇੰਨਾ ਵੱਢਣ ਨਾ ਲਾਏ ਬਹੁਤ ਆ। ਆ ਪਿੰਡ ਵੇਖ ਲਓ, ਲੱਕੜਾਂ ਇਕੱਠੀਆਂ ਕੀਤੀਆਂ ਤੇ ਹਰਿਆਲੀ ਹਲੇ ਵੀ ਪੂਰੀ ਆ। ਜੇ ਇੱਕ ਦਸ ਰੁੱਖ ਵੱਢਦੇ ਤੇ ਸੌ ਰੁੱਖ ਲਾਉਂਦੇ ਆ। ਇੰਨਾ ਹਰਿਆ ਭਰਿਆ ਤੇ ਇੰਨਾ ਸੋਹਣਾ ਇਹ ਜਰਮਨ ਦਾ ਪਿੰਡ, ਜਿੱਥੇ ਆਣ ਕੇ ਨੈੱਟ ਦੀ ਰੇਂਜ ਮੁੱਕ ਗਈ ਮੇਰੀ ਤੇ ਤੁਹਾਨੂੰ ਉਹ ਚੀਜ਼ ਦਿਖਾਉਣੀ ਸੀ। ਵੇਖੋ ਪੱਕੀਆਂ ਸੜਕਾਂ, ਫਲਾਂ ਵਾਲੇ ਬੂਟੇ ਲੈ ਲੈ ਪੈਂਦੇ ਆ ਸੇਬਾਂ ਦੇ। ਓਏ ਹੋਏ, ਆਹ ਦੇਖੋ ਉਧਰ, ਇੱਧਰ ਵੇਖੋ ਨਜ਼ਾਰੇ, ਕਿੱਦਾਂ ਸੇਬ ਲੱਗੇ, ਕੋਈ ਖਾਣ ਵਾਲਾ ਨਹੀਂ। ਹਰਿਆ ਭਰਿਆ ਸ਼ਾਂਤੀ ਵਾਲਾ ਸੋਹਣਾ ਸੁਨੱਖਾ ਇਹ ਪਿੰਡ ਜਰਮਨ ਦਾ। ਤੇ ਹੁਣ ਅਸੀਂ ਆ ਵੇਖੋ ਜਿਹੜੇ ਟੂਰਿਸਟ ਜਾਂਦੇ ਆ ਉੱਡਦੇ। ਇੱਧਰ ਝਾਤੀ ਮਾਰਿਓ ਪਹਿਲਾਂ ਪਿੰਡ ਵੱਲ ਵੀ ਆਓ ਪਹਾੜਾਂ ਵਿੱਚ ਵਸਿਆ ਪਿੰਡ ਆ। ਪਿੰਡ ਅਸੀਂ ਛੱਡ ਚੱਲੇ ਆ ਵਾਪਸ ਤੇ ਆਹ ਦੇਖੋ ਇੱਧਰੋਂ ਨਿਕਲ ਕੇ ਆਇਆ। ਆਓ ਦੇਖਿਓ ਬਾਬਿਓ, ਜਿਹੜੀ ਆ ਧੁੰਦ ਪਈ ਆ ਪਹਾੜਾਂ ਦੇ ਉੱਤੇ ਕਿੰਨੀ ਸੋਹਣੀ ਲੱਗਦੀ ਆ, ਕਿੰਨੀ ਉਚਾਈ ਤੇ ਆ, ਕਿੰਨਾ ਸੋਹਣਾ ਵਾ, ਕਿੰਨਾ ਘੈਂਟ ਕੰਮ ਆ, ਕਿੰਨੀ ਬੱਲੇ ਬੱਲੇ ਆ। ਜੇ ਹੁਣ ਤਰੱਕੀ ਦੀ ਗੱਲ ਕਰੀਏ ਨਾ ਬਾਬੇ, ਉਹਦਾ ਤਰੱਕੀ ਵੇਖਿਓ। ਆਹ ਵੇਖੋ ਪਹਾੜਾਂ ਦੇ ਉੱਧਰ ਵੀ ਧੁੰਦ ਪਈ ਆ, ਬਹੁਤ ਉੱਚਾ ਆ ਚੁੱਕਾ। ਸੜਕਾਂ ਪਤਾ ਨਹੀਂ ਕਿੱਧਰੋਂ ਕਿੱਧਰੋਂ ਕੱਢ ਕੇ ਇਹਨਾਂ ਨੇ ਕਿੱਧਰੋਂ ਕਿੱਧਰੋਂ ਆਟੋ ਬੰਨ ਚਾੜਤੇ ਆ। ਦੇਖੋ ਕੰਮ ਚੱਲਣ ਡਿਆ ਪੂਰਾ ਇੱਧਰ।
ਸੜਕਾਂ ਗੰਜੇ ਦੇ ਟਿੰਡ ਵਰਗੀਆਂ ਪੱਕੀਆਂ, ਮਸ਼ੀਨਾਂ ਚੱਲ ਰਹੀਆਂ ਵਾ, ਕੰਮ ਚੱਲ ਰਹੇ ਆ, ਲੁੱਕ ਪੈ ਰਹੀ ਆ, ਬਜਰੀ ਪੈ ਰਹੀ ਆ। ਮੇਰਾ ਮੇਨ ਮਕਸਦ ਤੁਹਾਨੂੰ ਉਹ ਚੀਜ਼ ਦਿਖਾਲਣੀ ਜਿਹੜੀ ਤੁਸੀਂ ਖੱਬੇ ਬੰਨੇ ਵੇਖਣ ਦੇ ਆ ਵੀ ਕਿੰਨੇ ਸੋਹਣੇ ਪਹਾੜ ਆ ਤੇ ਉੱਥੇ ਧੁੰਦ ਪਈ ਆ ਨਾਲ। ਆ ਜਾਲੀ ਨੇ ਪੰਗਾ ਪਾ ਤਾ, ਨਹੀਂ ਤੇ ਬਹੁਤ ਵਧੀਆ ਵਿਊ ਦੇਖਣ ਨੂੰ ਮਿਲ ਰਿਹਾ ਹੈ। ਆਹ ਦੇਖਿਓ ਬਾਬਿਓ, ਇਹਨਾਂ ਨੇ ਸੜਕ ਦੇ ਥੱਲੇ ਦੀ ਸੜਕ ਕੱਢਤੀ, ਤਿੰਨ ਤਿੰਨ ਸੜਕਾਂ, ਇੱਕ ਦੋ ਤੇ ਆਹ ਖੱਬੇ ਬੰਨੇ ਤਿੰਨ ਸੜਕਾਂ ਕੱਢਤੀਆਂ। ਅੱਗੇ ਇੱਥੇ ਰਸ਼ ਲੱਗਾ ਹੁੰਦਾ ਸੀ ਪਿੰਡਾਂ ਨੂੰ ਜਾਣ ਵਾਲਿਆਂ ਦਾ, ਹੁਣ ਉਹਨਾਂ ਚਾੜਤਾ ਆਟੋ ਬੰਨ ਨੂੰ ਵੀ ਨਹੀਂ ਉੱਧਰ ਜਾਓ ਤੁਸੀਂ। ਮੇਨ ਤੁਹਾਨੂੰ ਇਹ ਦਿਖਾਉਣਾ ਸੀ, ਦੇਖੋ ਜੰਗਲ ਬੇਲਾ ਕਿੰਨਾ ਹਰਿਆ ਭਰਿਆ, ਕਿੰਨੀਆਂ ਪਿਆਰੀਆਂ ਸੜਕਾਂ, ਸਪੀਡਾਂ ਸੱਤਰ ਦੀ ਸਪੀਡ ਤੇ ਗੱਡੀ ਚਲਾ ਸਕਦੇ ਆ। ਤੇ ਜਦੋਂ ਬਰਫਾਂ ਪੈਂਦੀਆਂ ਉਦੋਂ ਕੰਮ ਜ਼ਿਆਦਾ ਸ਼ਾਰਪ ਹੁੰਦਾ, ਪਰ ਇਹ ਸੜਕਾਂ ਹੀ ਇਸ ਹਿਸਾਬ ਨਾਲ ਬਣੀਆਂ ਵਾ ਵੀ ਬਰਫਾਂ 'ਚ ਤਿਲਕਦੀਆਂ ਨਹੀਂ। ਤੇ ਆਹ ਵੇਖਿਓ ਕਿੱਧਰ ਕਿੱਧਰ ਨੂੰ ਕੱਟ ਪਾਏ ਆ, ਇੱਧਰ ਇੱਧਰ ਸੜਕ ਚਾੜਤੀ ਆਟੋ ਬੰਨ ਨਵੀਂ। ਆਹ ਵੇਖੋ, ਆਹ ਟਨਲ ਦੇ ਮੈਂ ਥੱਲੇ ਲੰਘ ਕੇ ਜਾਣ ਡਿਆ, ਇਹ ਥੱਲੇ ਦੀ ਸੜਕ ਇੱਕ ਹੋਰ ਕੱਢਤੀ ਇਹਨਾਂ ਨੇ, ਨਵੇਂ ਪੁਲ ਬਣ ਗਏ ਆ। ਜਿਨ੍ਹਾਂ ਬੰਦਿਆਂ ਨੇ ਪਿੰਡਾਂ ਨੂੰ ਜਾਣਾ ਉਹ ਇੱਥੇ ਚੜ੍ਹ ਜਾਓ, ਤੇ ਜਿਨ੍ਹਾਂ ਸ਼ਹਿਰਾਂ ਨੂੰ ਜਾਣਾ ਉਹ ਇੱਧਰ ਨੂੰ ਵੜ ਜਾਓ। ਇੱਧਰ ਵੇਖਿਓ ਕਿੱਦਾਂ ਹੁਣ ਨਿਮਾਣ ਹੁੰਦੀ ਠਾਹ ਨੂੰ, ਕਿੰਨੀ ਉਚਾਈ ਤੇ ਤੇ ਹੁਣ ਹੌਲੀ ਹੌਲੀ ਪਤਾ ਨਹੀਂ ਲੱਗਣਾ। ਜਿਹੜੇ ਤੇ ਪਹਾੜੀ ਏਰੀਏ 'ਚ ਰਹਿੰਦੇ ਉਹਨਾਂ ਨੂੰ ਜ਼ਿਆਦਾ ਤਜਰਬਾ ਹੋਊ ਜਾਂ ਡਰਾਈਵਰ। ਕੋਈ ਡਰਾਈਵਰ ਮਹਿਕਮਾ ਪੰਜਾਬ ਵਾਲਾ ਵੀਡੀਓ ਵੇਖਣ ਡਿਆ ਤਾਂ ਜ਼ਰੂਰ ਕਮੈਂਟ ਕਰਿਓ ਬਾਈ ਕਿਹੜੇ ਰੋਡ ਨੂੰ ਚੱਲਦੇ ਆ ਤੇ ਕਿੱਦਾਂ ਜਰਮਨ ਦੀਆਂ ਸੜਕਾਂ ਵਧੀਆ ਕਿ ਆਪਣੇ ਵਾਲੀਆਂ ਇੱਧਰ ਦੀਆਂ। ਤੇ ਆਹ ਦੇਖੋ, ਉਹ ਪਰਲੇ ਬੰਨੇ ਵੇਖੋ ਹਾਈਵੇ ਚੱਲਣ ਡਿਆ ਤੇ ਹਾਈਵੇ ਤੇ ਉਹ ਟਰੱਕ ਚਾੜੇ ਅਗਲੇ ਨੇ, ਅਜੇ ਬਣ ਡਿਆ ਵਾ। ਆਹ ਸਾਹਮਣਾ ਸੀਨ ਤੁਸੀਂ ਵੇਖੋ, ਗੋਲ ਚੌਂਕ ਆ ਗਿਆ ਤੇ ਕਿੱਦਾਂ ਸੜਕਾਂ ਬਣਦੀਆਂ ਤੇ ਕਿੱਧਰ ਕਿੱਧਰ ਨੂੰ ਲੋਕ ਜਾਈ ਜਾਂਦੇ, ਕੋਈ ਪਤਾ ਨਹੀਂ ਲੱਗਣਾ। ਗੱਡੀ ਮਾਰਦੀ ਆ ਸ਼ੂਕਾਂ ਨਹੀਂ। ਆਹ ਦੇਖੋ ਇੱਧਰ ਬਾਬਿਓ ਕਿੱਦਾਂ ਕਿੱਦਾਂ ਦੇ ਪੁਲ ਬਣਾਤੇ ਆ ਇੱਧਰ। ਇਹ ਆ ਜਰਮਨ ਦੀਆਂ ਤਰੱਕੀਆਂ, ਇਹ ਆ ਜਰਮਨ ਦੀਆਂ ਸਰਕਾਰਾਂ, ਇਹ ਆ ਕੰਮ ਸ਼ਾਰਪ। ਸਾਡੇ ਵਾਲੇ ਤੇ ਪਿੰਡਾਂ 'ਚੋਂ ਗਰਾਂਟਾਂ ਖਾ, ਜਦ ਤੱਕ ਘਰੋਂ ਇਮਾਨਦਾਰੀ ਨਹੀਂ ਚੱਲਦੀ ਤਦ ਤੱਕ ਕੁਛ ਨਹੀਂ ਹੋ ਸਕਦਾ ਬਾਬਿਓ। ਇੱਧਰ ਵੇਖੋ ਆ ਪਿੰਡ, ਨਿੱਕੇ ਨਿੱਕੇ ਪਿੰਡ ਆਈ ਜਾਣੇ, ਤੁਹਾਨੂੰ ਲੱਗਣਾ ਨਹੀਂ ਆ ਵੀ ਯਾਰ ਸਵਰਗ ਆ, ਕੰਮ ਸ਼ਾਰਪ ਆ ਪੂਰਾ, ਪੱਕੀਆਂ ਸੜਕਾਂ। ਤੇ ਇਹ ਥੋੜ੍ਹਾ ਵੀ ਹਰ ਸਾਲ ਅੱਠ ਦੀ ਦਸ ਵੀਹ ਬੰਦੇ ਸੜਕਾਂ 'ਚ ਡਿੱਗਣ ਦੇ ਨਾਲ ਖਤਮ ਹੋ ਜਾਂਦੇ, ਇੱਦਾਂ ਨਹੀਂ ਕੁਝ ਹੈਗਾ ਇੱਥੇ। ਆਹ ਵੇਖੋ ਇੱਧਰ ਐ, ਆਓ ਵੇਖੋ ਜੱਟਾਂ ਦੇ ਟਰੈਕਟਰ ਚੱਲਣ ਡੇ, ਕਿਸਾਨਾਂ ਦੇ ਟਰੈਕਟਰ ਚੱਲਣ। ਜੱਟ ਅਸੀਂ ਤਾਂ ਕਹਿੰਦੇ ਸਾਡੇ ਮੂੰਹ 'ਤੇ ਚੜ੍ਹਿਆ, ਤੇ ਸਾਂਝੀ ਜੀ ਗੱਲ ਕਰੀਏ ਤੇ ਕਿਸਾਨ ਕਹਿ ਸਕਦੇ ਹਾਂ। ਆਹ ਵੇਖੋ ਇੱਥੇ ਖੇਤਾਂ ਦੇ ਮਗਰਲੇ ਬੰਨੇ ਟਰੈਕਟਰ ਚੱਲਣ ਡਿਆ। ਆਓ ਦੇਖੋ ਅਲਟਾਵੀਂ ਹਲ ਦੇ ਨਾਲ ਖੇਤੀ ਹੋ ਰਹੀ ਆ। ਆਹ ਵੇਖਿਓ ਪਿੰਡ ਦੇ ਬਾਹਰ ਬਾਹਰ ਘੋੜਿਆਂ ਦਾ ਤਬੇਲਾ, ਆਹ ਘੋੜੇ ਘਾਹ ਚਗਣ ਡੇ ਆ ਤੇ ਖੇਤ ਵੇਖ ਲਓ ਉੱਚੇ ਨੀਵੇਂ ਆ ਸਾਰੇ। ਤੇ ਇਹ ਵੇਂਹਦੇ ਜਾਇਓ, ਉਮੀਦ ਕਮੈਂਟ ਕਰਦੇ ਜਾਇਓ ਵੀ ਕੰਮ ਸ਼ਾਰਪ ਹੋ ਗਿਆ ਕਿ ਨਹੀਂ ਹੋ ਗਿਆ। ਤੇ ਵੇਖ ਲਓ ਵੀ ਆਪਣੀਆਂ ਜ਼ਮੀਨਾਂ ਉੱਚੀਆਂ ਨੀਵੀਆਂ, ਇੱਧਰ ਕਣਕਾਂ ਵੇਖ ਲਓ, ਪਿੰਡ ਵੇਖ ਲਓ, ਐ ਸਾਰਾ ਕੰਮ ਸ਼ਾਰਪ ਆ। ਆਹ ਦੇਖੋ ਕਣਕ ਹੁਣ, ਸੌਰੀ ਜ਼ਮੀਨ ਕਿੰਨੀ ਤਾਂਹ ਨੂੰ ਆ, ਉੱਚੀ ਆ। ਉਹ ਯਾਰ ਦਾ ਟਰੈਕਟਰ ਚੱਲਣ ਡਿਆ ਬਠਿੰਡੇ ਵਾਲੇ ਦਾ, ਪਤਾ ਨਹੀਂ ਹੁਣ ਕੀ ਉਹ ਘਾਹ ਵੱਢਣ ਡਿਆ ਜਾਂ ਕੀ ਕਰਨ ਡਿਆ। ਵੇਖੋ ਆ ਵੀ ਪਿੰਡ ਬਾਬਿਓ ਨਿੱਕਾ ਜਿਹਾ ਕੋਈ, ਜਿੰਨੀ ਕੁ ਸਾਡੇ ਪਿੰਡ ਕਾਹਲਵਾਂ ਦੀ ਤੇ ਭੁੱਲਰਾਂ ਦੀ ਪੱਤੀ, ਏਡਾ ਕੁ ਪਿੰਡ ਆ। ਯਾਰ ਮੈਂ ਵੈਸੇ ਕਹਿ ਦਿੱਤਾ ਕਾਹਲੋਂ ਭੁੱਲਰ, ਕੋਈ ਹੈ ਵੀਰ ਤਾਂ ਜ਼ਰੂਰ ਲਿਖੋ, ਕੋਈ ਕਾਹਲਵਾਂ ਚੋਂ ਕੋਈ ਭੁੱਲਰਾਂ ਚੋਂ। ਆ ਪੱਤੀ ਕੁ ਪਿੰਡ ਆ, ਖਤਮ ਹੋ ਚੱਲਿਆ ਜੇ। ਤੇ ਵੇਖੋ ਇਹਨੂੰ ਵੀ ਸਾਰਾ ਸੁੱਖ ਸਹੂਲਤਾਂ ਦਿੱਤੀਆਂ। ਆਓ ਵੇਖੋ, ਬਿਜਲੀ, ਪਾਣੀ, ਬੱਤੀ, ਹਰ ਚੀਜ਼ ਦਿੱਤੀ ਆ। ਤੇ ਐ ਮੈਂ ਕਹਿੰਦਾ ਪੁੱਠੇ ਹੋ ਕੇ ਬਾਜ਼ੀਆਂ ਮਾਰਦੇ। ਇਸ ਪਿੰਡ ਵਿੱਚ ਲੋਕਾਂ ਨੇ ਨਾ ਬੜੀਆਂ ਭੇਡਾਂ ਬੱਕਰੀਆਂ ਰੱਖੀਆਂ, ਉਹ ਵੀ ਸ਼ਾਇਦ ਤੁਹਾਨੂੰ ਦਿਖਾਉਣਾ ਇੱਕ। ਇੱਧਰਲੇ ਬੰਨੇ ਆ ਬਾਬੇ ਉਹ ਡੇਰਾ ਉਹਨਾਂ ਦਾ, ਇੱਥੇ ਭੇਡਾਂ ਬੱਕਰੀਆਂ ਵੀ ਗੋਰਿਆਂ ਰੱਖੀਆਂ ਵਾ ਇਸ ਡੇਰੇ ਦੇ ਵਿੱਚ। ਆ ਆ ਉਹ ਚੁਗਣ ਡੀਆਂ ਭੇਡਾਂ, ਉਹ ਭੇਡਾਂ ਉੱਤੇ ਚੁਗਣ ਡੀਆਂ। ਚੰਗਾ ਫਿਰ ਮਿੱਤਰੋ, ਫੇਰ ਮਿਲਦੇ ਆਂ ਜੀ। ਤੁਹਾਡੀ ਆ ਵੀਰ ਵੀ ਕਿੱਦਾਂ ਦੀਆਂ ਵੀ ਤੁਹਾਨੂੰ ਵੀਡੀਓ ਲੱਗਦੀਆਂ, ਤੇ ਕਮੈਂਟ ਜ਼ਰੂਰ ਕਰਿਓ ਕਿ ਕੋਈ ਸੁਝਾਅ ਦੇਣਾ ਜਾਂ ਕਿੱਦਾਂ ਕੋਈ ਗੱਲਬਾਤ। ਮੈਂ ਤੁਹਾਡਾ ਆਪਣਾ ਸ਼ਾਹਰੁਖ ਖਾਨ।